ਮੰਦਰ ਹੈ ਤੇ ਕਿਹੜੀ ਕਮੇਟੀ ਵੱਲੋਂ ਜਿਹੜਾ ਪ੍ਰੈਸ
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਐਡਵੋਕੇਟ ਵਨੀਤ ਮਹਾਜਨ ਹੈ। ਮੈਂ ਇਸ ਵੇਲੇ ਅਸੀਂ ਜਿਹੜੇ ਬੈਠੇ ਆ, ਅਸੀਂ ਪ੍ਰਾਚੀਨ ਮੰਦਰ ਸ਼੍ਰੀ ਰਾਮਤਲਾਈ 'ਚ ਬੈਠੇ ਆ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਪ੍ਰਾਚੀਨ ਮੰਦਰ ਰਾਮਤਲਾਈ ਪ੍ਰਿੰਸਿਸ ਦੇ ਦਫ਼ਤਰ ਦੇ ਵਿੱਚ ਬੈਠ ਕੇ ਹੋ ਰਹੀ ਹੈ। ਤੇ ਮੈਂ ਤੁਹਾਨੂੰ ਇਸ ਗੱਲ ਦਾ ਦੱਸਣਾ ਚਾਹਾਂਗਾ ਕਿ ਇਸ ਮੰਦਰ ਦਾ ਮੈਂ ਛੋਟਾ ਜਿਹਾ ਤੁਹਾਨੂੰ ਥੋੜਾ ਜਿਹਾ ਇਤਿਹਾਸ ਵੀ ਜ਼ਰੂਰ ਦੱਸਣਾ ਚਾਹਾਂਗਾ। ਇਹ ਉਹ ਧਰਤੀ ਹੈ ਜਿੱਥੇ ਪ੍ਰਭੂ ਸ਼੍ਰੀ ਰਾਮ ਆਪ ਆ ਕੇ ਰਾਤ ਨੂੰ ਰੁਕੇ ਹੋਏ ਆ। ਇਹ ਉਹਨਾਂ ਦੀ ਪਾਵਨ ਚਰਨ ਛੂਹ ਧਰਤੀ ਹੈਗੀ ਹੈ। ਇੰਨਾ ਪਵਿੱਤਰ ਸਥਾਨ ਹੈਗਾ ਇਹਦਾ।
ਸਰ, ਦੇਖਿਆ ਗਿਆ ਕਿ ਇਹਦੇ ਵਿੱਚ ਕੁਝ ਸਰੋਵਰ ਦੀ ਲੈ ਕੇ ਕੁਝ ਚੀਜ਼ਾਂ ਜਿਹੜੀਆਂ ਵਾ, ਸਫਾਈ ਨੂੰ ਲੈ ਕੇ ਜਾਂ ਕੁਝ ਹੋਰ ਵੀ, ਇੱਥੇ ਗਊਆਂ ਵਗੈਰਾ ਵੀ ਆ। ਤੁਹਾਡੀ ਸੰਸਥਾ ਵੱਲੋਂ ਜਿਹੜੀਆਂ ਗਊਆਂ ਵਗੈਰਾ ਰੱਖੀਆਂ ਗਈਆਂ ਜਾਂ ਕੀ ਹੈਗਾ ਇਹਦਾ, ਜਾਂ ਗਊਸ਼ਾਲਾ ਬਣਾਈ ਗਈ ਇੱਥੇ?
ਨਹੀਂ, ਇਹ ਤੁਹਾਡੀ ਮੈਂ ਇੱਥੇ ਤੁਹਾਨੂੰ ਮੈਂ ਥੋੜਾ ਜਿਹਾ ਕਲੀਅਰ ਕਰ ਦੇਣਾ ਚਾਹੁੰਦਾ। ਇਹ ਜਿਹੜੇ ਮੰਦਿਰ ਦੇ ਵਿੱਚ ਪਹਿਲੇ ਇੱਕ ਪੰਡਤ ਜੀ ਹੀ ਵਿਜੇ ਸ਼ਰਮਾ ਜੀ, ਜਿਨ੍ਹਾਂ ਨੂੰ ਅਸੀਂ 25/12/2024 ਨੂੰ ਸੇਵਾ ਮੁਕਤ ਕਰਤਾ। ਸੇਵਾ ਮੁਕਤ ਮਤਲਬ ਕਮੇਟੀ ਨੇ ਉਹਨਾਂ ਨੂੰ ਮੰਦਿਰ ਤੋਂ ਕੱਢਤਾ। ਉਹ ਕੱਢਣ ਦਾ ਕਾਰਨ ਇਹ ਸੀ ਕਿ ਪੰਡਤ ਵਿਜੇ ਸ਼ਰਮਾ ਜੀ ਇੱਥੇ ਇੱਕ ਦੋ ਗਾਵਾਂ ਰੱਖੀਆਂ ਹੋਈਆਂ ਸੀ ਉਹਨਾਂ ਨੇ, ਜਿਹੜੀ ਕਿ ਕਹਿੰਦੇ ਸੀ ਕਿ ਮੇਰੇ ਪਰਿਵਾਰ ਦੀ, ਮੇਰੇ ਬੱਚਿਆਂ ਦੇ ਦੁੱਧ ਵਾਸਤੇ ਆ ਜਾਂ ਇੱਕ ਦੋ ਪਰਿਵਾਰ ਅਸੀਂ ਬਾਹਰ ਆਪਣੇ ਰਹਿੰਦੇ ਆ, ਉਹਨਾਂ ਨੂੰ ਦੇ ਲਈਦੀ ਆ। ਪਰ ਜਦੋਂ ਉਹ ਗਾਂ ਮਾਤਾ ਦੁੱਧ ਦਿੰਦੀ ਸੀ, ਉਨੀ ਦੇਰ ਤੱਕ ਉਹ ਗਾਂ ਮਾਤਾ ਕਿਹਾ। ਜਿਸ ਦਿਨ ਉਹ ਗਾਂ ਮਰ ਗਈ ਇੱਥੇ, ਤੇ ਇਹਨਾਂ ਨੇ ਮੰਦਰ ਪ੍ਰੈਮਿਸਿਸ ਦੇ ਵਿੱਚ ਹੀ ਉਸ ਗਾਂ ਮਾਤਾ ਨੂੰ ਰਾਤ ਨੂੰ ਟੋਇਆ ਪੱਟ ਕੇ ਨੱਪਤਾ। ਇਸ ਕਰਕੇ ਇਸ ਪੰਡਤ ਨੂੰ ਅਸੀਂ ਸੇਵਾ ਮੁਕਤ ਕਰਤਾ। ਤੇ ਰਹਿ ਗਈ ਗੱਲ ਸਫਾਈ ਦੀ, ਸਫਾਈ ਜਿਹੜਾ ਡੇਅਰੀ ਪ੍ਰਿੰਸਿਸ ਹੈ, ਡੇਅਰੀ ਮੰਦਰ ਦੀ ਬਿਲਕੁਲ ਨਹੀਂ ਹੈ। ਇਹ ਇੱਕ ਲੋਕਾਂ ਨੂੰ ਭਰਮ ਪਾਇਆ ਜਾ ਰਿਹਾ ਹੈ, ਧੋਖੇ 'ਚ ਰੱਖਿਆ ਜਾ ਰਿਹਾ ਹੈ। ਕਈ ਜਗ੍ਹਾ ਤੇ ਬੋਰਡ ਲਗਾਏ ਜਾ ਰਹੇ ਆ, ਪਰ ਪ੍ਰਾਚੀਨ ਮੰਦਿਰ ਗਊ ਰਕਸ਼ਾ, ਮਤਲਬ ਰਾਮਤਲਾਈ ਗਊ ਰਕਸ਼ਾ ਸਮਿਤੀ ਰਜਿਸਟਰਡ, ਇਹ ਉਹ, ਇਦਾਂ ਦੀ ਕੋਈ ਸਮਿਤੀ ਰਜਿਸਟਰਡ ਨਹੀਂ ਹੈ। ਮੰਦਰ ਦਾ ਇਸ ਗਊਸ਼ਾਲਾ ਦੇ ਨਾਲ, ਡੇਅਰੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਮੰਦਰ ਪ੍ਰਿੰਸਿਸ ਜਿਹੜੀ ਮੰਦਰ ਕਮੇਟੀ ਹੈ, ਉਹ ਇਸ ਡੇਅਰੀ ਨੂੰ ਕਢਾਉਣ ਵਾਸਤੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਨੂੰ 3 ਮਹੀਨਿਆਂ ਤੋਂ ਲਗਾਤਾਰ ਇਹ ਚਿੱਠੀਆਂ ਦੇ ਕੇ ਆ ਰਹੀ ਆ, ਮਿਲ ਕੇ ਆ ਰਹੀ ਹੈ। ਉਹਨਾਂ ਦੇ ਹੈਲਥ ਅਫਸਰ ਕਿਰਨ ਅਰੋੜਾ ਜੀ ਹੈ, ਜਿਨ੍ਹਾਂ ਨੇ ਇੱਕ ਵਾਰੀ, ਦੋ ਵਾਰੀ ਮੰਦਰ ਪ੍ਰਿੰਸਿਸ ਦੇ ਵਿਜ਼ਿਟ ਵੀ ਕੀਤਾ ਹੈ ਤੇ ਉਹ ਇਹਨਾਂ ਨੂੰ ਨੋਟਿਸ ਵਗੈਰਾ ਵੀ ਦੇ ਕੇ ਗਏ ਆ। ਪਰ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਪੰਡਤਾਂ ਨੇ ਉਹਨਾਂ ਦੇ ਪੋਲੀਟੀਕਲ ਪ੍ਰੈਸ਼ਰ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਪਾ ਲਿਆ, ਜਿਹੜੀ ਕੀ ਹੈ ਪ੍ਰਾਈਵੇਟ ਤੇ ਇਲੀਗਲ ਡੇਅਰੀ ਨੂੰ ਬਾਹਰ ਨਹੀਂ ਕੱਢ ਪਾ ਰਹੇ। ਅਸੀਂ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਨੂੰ ਆਲਰੇਡੀ ਕਹਿ ਕੇ ਆਏ ਆ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਰਡਰ 2005 ਦੇ ਸਿਵਲ ਰਿਟ ਪਟੀਸ਼ਨ ਦੇ ਆ ਕਿ ਸ਼ਹਿਰ ਦੇ ਹੱਦਬੰਦੀ ਦੇ ਵਿੱਚ ਕੋਈ ਵੀ ਡੇਅਰੀ ਨਹੀਂ ਚਲਾਈ ਜਾ ਸਕਦੀ, ਪਰ ਉਹ ਆਰਡਰ ਦੇਣ ਦੇ ਬਾਵਜੂਦ ਵੀ ਕਮਿਸ਼ਨਰ ਕਾਰਪੋਰੇਸ਼ਨ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਡੇਅਰੀ ਨੂੰ ਕੱਢਣਾ ਮੰਦਰ ਰਾਮਤਲਾਈ ਕਮੇਟੀ ਦਾ ਮੁੱਖ ਉਦੇਸ਼ ਆ। ਇਹ ਡੇਅਰੀ ਮੰਦਰ ਰਾਮਤਲਾਈ ਦੀ ਨਹੀਂ ਹੈ।
ਸਰ, ਮੰਦਿਰ ਵਿੱਚ ਜਿਹੜਾ ਡੇਅਰੀ ਤੁਹਾਡੇ ਵੱਲੋਂ ਅਗਰ ਨਹੀਂ ਆ, ਕੀ ਤੁਹਾਨੂੰ ਲੱਗਦਾ ਕਿ ਇਹ ਮਤਲਬ ਕਿ ਧੱਕੇ ਨਾਲ ਜਾਂ ਕੋਈ ਗੁੰਡਾਗਰਦੀ ਹੈ ਕਿ ਇਹ ਜਿਹੜੀ ਜ਼ਬਰਦਸਤੀ ਜਿਹੜੀ ਆ ਇਹ ਡੇਅਰੀ ਦਾ ਨਾਂ ਲੈ ਕੇ ਇਹ ਜਿਹੜਾ ਉਹਨਾਂ ਦੇ ਵੱਲੋਂ ਇੱਕ ਬਿਜ਼ਨਸ ਜਿਹੜਾ ਵਾ, ਬਿਜ਼ਨਸ ਕੀਤਾ ਜਾ ਰਿਹਾ ਵਾ ਇਹਦਾ?
ਦੇਖੋ, ਮੈਂ ਨਾ ਇੱਕ ਤੁਹਾਨੂੰ ਹੁਣੇ ਵੀਡੀਓ ਤੁਹਾਡੇ ਇੱਕ ਮੋਬਾਈਲ ਫੋਨ ਤੇ ਡਾਲਣਾ, ਜੇ ਕਹੋ ਤਾਂ ਮੈਂ ਚਲਾ ਕੇ ਵੀ ਦਿਖਾ ਦਿੰਦਾ। ਇਹ ਡੇਅਰੀ ਪ੍ਰਾਈਵੇਟ ਤੌਰ ਤੇ ਵਿਜੇ ਸ਼ਰਮਾ, ਜਿਹੜਾ ਇੱਥੋਂ ਦਾ ਸੇਵਾ ਮੁਕਤ ਪੰਡਤ ਹੈ, ਉਹ ਚਲਾ ਰਿਹਾ ਹੈ। ਉਹ ਆਪਣੇ ਪ੍ਰਾਈਵੇਟ ਇੱਥੇ ਬੰਦੇ ਉਹਨੇ ਸਾਫ਼ ਸਫਾਈ ਲਈ, ਗਾਵਾਂ ਵਾਸਤੇ ਧਾਰਾਂ ਚੋਣ ਲਈ ਰੱਖੇ ਹੋਏ ਆ, ਜਿਨ੍ਹਾਂ ਨੂੰ 450 ਰੁਪਇਆ ਦਿਹਾੜੀ ਵੀ ਦੇ ਰਿਹਾ। ਉਹ ਆਪ ਤੁਹਾਨੂੰ ਦੱਸੇਗਾ, ਉਸ ਵੀਡੀਓ 'ਚ ਦੱਸਿਆ ਜਾ ਰਿਹਾ ਕਿ 450 ਰੁਪਏ ਮੈਂ ਦਿਹਾੜੀ ਵੀ ਲੈਂਦਾ। ਉਹ ਮੰਦਰ ਪ੍ਰੈਮਿਸਿਸ ਦੇ ਵਿੱਚ ਚੱਪਲਾਂ ਪਾ ਕੇ ਕੰਮ ਕਰ ਰਿਹਾ, ਬੀੜੀ ਉੱਥੇ ਪੀ ਰਿਹਾ। ਇਹ ਸਾਰਾ ਬਿਜ਼ਨਸ ਵਿਜੇ ਸ਼ਰਮਾ ਪ੍ਰਾਈਵੇਟ ਤੌਰ ਤੇ ਕਰ ਰਿਹਾ ਹੈ। ਵਿਜੇ ਸ਼ਰਮਾ ਐਂਡ ਉਹਦੀ ਕੰਪਨੀ ਪ੍ਰਾਈਵੇਟ ਤੌਰ ਤੇ ਕਰ ਰਹੀ ਹੈ, ਜਿਹਦਾ ਮੰਦਰ ਪ੍ਰੈਮਿਸਿਸ ਦਾ, ਮੰਦਰ ਸਮਿਤੀ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਜਦੋਂ ਉਹਨੂੰ ਵਿਜੇ ਸ਼ਰਮਾ ਨੂੰ ਜਿਹੜਾ ਸੇਵਾ ਮੁਕਤ ਕੀਤਾ ਗਿਆ ਪੰਡਤ ਨੂੰ, ਤੇ ਫਿਰ ਉਹ ਕੀ ਗੱਲ ਹੁਣ ਤੱਕ ਫਿਰ ਵੀ ਉੱਥੇ ਕਿਉਂ ਸਾਰਾ ਆਪਣਾ ਕਾਲਾ ਧੰਦਾ ਕਿਉਂ ਚਲਾ ਰਹੇ?
ਦੇਖੋ, ਪੰਡਤ ਨੂੰ ਸੇਵਾ ਮੁਕਤ ਕਰਤਾ, ਉਹਨਾਂ ਨੂੰ ਇੰਟੀਮੇਸ਼ਨ ਦੇ ਦਿੱਤੀ, ਉਹਨਾਂ ਨੂੰ 4 ਮਹੀਨਿਆਂ ਤੋਂ ਮੰਦਰ ਕਮੇਟੀ ਤਨਖਾਹ ਵੀ ਨਹੀਂ ਦੇ ਰਹੀ ਹੈ। ਉਹਦਾ ਕਾਰਨ ਉਹਨਾਂ ਨੂੰ ਤਨਖਾਹ ਵੀ ਨਹੀਂ ਦਿੱਤੀ ਜਾ ਰਹੀ, ਪਰ ਹੁਣ ਮੰਦਰ ਕਮੇਟੀ ਝਗੜਾ ਕਰਕੇ, ਲੜਾਈ ਝਗੜੇ ਨਾਲ ਤਾਂ ਉਹਨਾਂ ਨੂੰ ਕੱਢ ਨਹੀਂ ਸਕਦੀ। ਮੰਦਰ ਕਮੇਟੀ ਕੋਸ਼ਿਸ਼ ਕਰ ਰਹੀ ਆ ਕਿ ਐਮੀਕੇਬਲੀ ਮਸਲਾ ਹੱਲ ਕੀਤਾ ਜਾਏ ਤੇ ਉਹਨਾਂ ਨੂੰ ਬਾਹਰ ਕੱਢਿਆ ਜਾਏ। ਮੰਦਰ ਕਮੇਟੀ ਨੇ ਉਸ ਤਰੀਕੇ ਵਾਸਤੇ ਜਿਹੜੀ ਇਹਨਾਂ ਨੇ ਗਾਂ ਮਾਰ ਕੇ ਮੰਦਰ ਪ੍ਰੈਮਿਸਿਸ ਨੱਪੀ ਆ, ਕਮਿਸ਼ਨਰ ਆਫ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਆ। 3 ਮਹੀਨੇ ਦੇ ਵਿੱਚ 30 ਚੱਕਰ ਮੰਦਰ ਕਮੇਟੀ ਕਮਿਸ਼ਨਰ ਆਫ ਪੁਲਿਸ ਦੇ ਦਫ਼ਤਰ ਦੇ ਲਗਾ ਆਈ ਹੈ। ਐਸਐਚਓ ਬੀਡੀਓ ਨੇ ਇਸ ਗੱਲ ਦੀ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਮੈਨੂੰ ਲੱਗਦਾ ਵੀ ਬਹੁਤ ਜਲਦੀ ਇਸ ਸਮੱਸਿਆ ਦਾ ਹੱਲ ਹੋ ਜਾਏਗਾ ਕਿ ਮੰਦਰ ਪ੍ਰੈਮਿਸਿਸ ਦੀ ਜਿਹੜੀ ਗਾਂ ਨੱਪੀ ਆ, ਉਹ ਬਿਲਕੁਲ ਸਾਡੀਆਂ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਆਹਤ ਕੀਤਾ ਜਿਹੜਾ ਵਿਜੇ ਸ਼ਰਮੇ ਨੇ, ਔਰ ਤੇ ਇਸ ਗੱਲ ਦੀ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਜਿਹੜੇ ਪੰਡਤ ਜਿਹੜੇ ਆ, ਜਿਹੜੇ ਇਸ ਤਰ੍ਹਾਂ ਦੇ ਕਾਲੇ ਧੰਦੇ ਜਿਹੜੇ ਆ ਮੰਦਰਾਂ ਦੀ ਆੜ 'ਚ ਕਰ ਰਹੇ ਨੇ ਜਾਂ ਜਿਹੜੇ ਧੱਕੇਸ਼ਾਹੀ ਦੇ ਨਾਲ ਮੰਦਰਾਂ ਤੇ ਕਬਜ਼ਾ ਕਰਕੇ ਰਹਿ ਰਹੇ ਨੇ, ਕਿ ਮੰਦਰਾਂ ਵਾਲੀ ਜਿਹੜੀ ਕੋਈ ਸੰਸਥਾਵਾਂ ਇਸ ਤਰ੍ਹਾਂ ਦੀਆਂ ਬਣੀਆਂ ਵਾ ਜਿਹੜੀਆਂ ਤੁਹਾਡੇ ਨਾਲ ਜਾਂ ਤੁਸੀਂ ਉਹਨਾਂ ਨਾਲ ਗੱਲ ਕਰੋ ਤੇ ਇਹਦੇ ਉੱਤੇ ਕੋਈ ਕਾਰਵਾਈ ਕਰ ਸਕਦੇ?
ਦੇਖੋ, ਹਰ ਇੱਕ ਚੀਜ਼ ਦਾ ਨਾ ਇੱਕ ਮੰਦਰ, ਜਿਹੜੀ ਪ੍ਰਾਚੀਨ ਸ਼੍ਰੀ ਰਾਮ ਤਲਾਈ ਮੰਦਰ ਸਮਿਤੀ ਹੈ ਨਾ, ਇਹ ਇੱਕ ਰਜਿਸਟਰਡ ਕਮੇਟੀ ਹੈ। ਪਿਛਲੇ 35 ਸਾਲ ਤੋਂ ਇਹ ਰਜਿਸਟਰਡ ਹੈ। ਮੰਦਰ ਕਮੇਟੀ ਆਪਣੇ ਫੈਸਲੇ ਲੈਣ ਲਈ ਆਪ ਸਕਸ਼ਮ ਹੈ, ਆਪਣੇ ਲੈਵਲ ਤੇ ਇਹ ਫੈਸਲੇ ਲੈ ਸਕਦੀ ਹੈ। ਪੰਡਤ ਨਹੀਂ ਜਾ ਰਹੇ, ਇਹਨਾਂ ਦਾ ਹੋਣਾ ਇਹ ਇਹਨਾਂ ਨੂੰ ਇੱਕ ਕਾਨੂੰਨੀ ਤੌਰ ਦੇ ਉੱਤੇ ਇਹਨਾਂ ਨੂੰ ਲੀਗਲ ਨੋਟਿਸ ਭੇਜ ਰਹੇ ਆ, ਇਹਨਾਂ ਦਾ ਬੱਤੀ ਪਾਣੀ ਜਿਹੜਾ ਉਹ ਬੰਦ ਕਰ ਰਹੇ ਆ।
ਕਿ ਮੰਦਰ ਕਮੇਟੀ ਇਹਨਾਂ ਨੂੰ ਬੱਤੀ ਪਾਣੀ ਬਿਲਕੁਲ ਨਹੀਂ ਦੇਗੀ। ਕਾਨੂੰਨੀ ਨੋਟਿਸ ਭੇਜ ਰਹੇ ਆ ਕੋਰਟ ਦੇ ਵਿੱਚ ਇਹਨਾਂ ਨੂੰ। ਮੰਦਰ ਦੇ ਜਿਹੜੇ ਇਹਨਾਂ ਨੇ ਚਾਰ ਕਮਰੇ ਮਲੇ ਹੋਏ ਆ, ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਹੈ, ਉਹਦੇ ਜਿਹੜਾ ਕਬਜ਼ੇ ਦੇ ਤਹਿਤ ਅਸੀਂ ਕੋਰਟ ਦੇ ਵਿੱਚ ਕੇਸ ਫਾਈਲ ਕਰਾਂਗੇ ਤੇ ਇਹਨਾਂ ਨੂੰ ਕੋਰਟ ਪ੍ਰੀਮਿਸਿਸ ਤੋਂ ਅਸੀਂ ਇਹਨਾਂ ਨੂੰ ਖਾਲੀ ਕਰਾਉਣ ਦੇ ਆਰਡਰ ਕਰਾਵਾਂਗੇ।
ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਜਿਹੜਾ ਵਾ ਇਹ ਤੁਰਨ ਕੱਢਣ ਵਾਸਤੇ ਕਹਿ ਰਹੇ ਹੋ ਜਾਂ ਉਹਨਾਂ ਨੂੰ ਸੇਵਾ ਮੁਕਤ ਕੀਤਾ, ਕਿਤੇ ਨਾ ਕਿਤੇ ਉਹ ਵੀ ਤੁਹਾਡੇ ਵੱਲੋਂ ਐਲੀਗੇਸ਼ਨ ਲਾ ਰਹੇ ਆ ਕਿ ਤੁਹਾਡੀ ਪ੍ਰਬੰਧਕ ਕਮੇਟੀ ਦੇ ਕੋਈ ਇਸ ਤਰ੍ਹਾਂ ਦਾ ਕੋਈ ਟਿੱਪਣੀ ਕੀਤੀ ਹੈ ਕੋਈ ਉਹਨਾਂ ਨੇ ਵੀ ਤੁਹਾਡੇ ਉੱਤੇ?
ਦੇਖੋ, ਕਮੇਟੀਆਂ ਦੇ ਉੱਤੇ ਬੜੀ ਦੁਨੀਆ ਐਲੀਗੇਸ਼ਨ ਲਗਾਉਂਦੀ ਹੈ। ਇੱਕ ਵਿਜੇ ਸ਼ਰਮਾ ਜਿਹੜਾ ਸੇਵਾ ਮੁਕਤ ਪੰਡਤ ਹੈ, ਉਹ ਇੱਕ ਐਲੀਗੇਸ਼ਨ ਸਾਡੀ ਕਮੇਟੀ ਦੇ ਹੀ ਬਹੁਤ ਹੋਣਹਾਰ ਜਿਹੜੇ ਮੈਂਬਰ ਨੇ, ਜਿਹੜੇ ਪਿਛਲੇ 40 ਸਾਲ ਤੋਂ ਇਸ ਮੰਦਿਰ ਦੇ ਨਿਸ਼ਕਾਮ ਸੇਵਾ ਕਰਦੇ ਆ ਰਹੇ ਦੀਪਕ ਸ਼ਰਮਾ ਜੀ, ਉਹਨਾਂ ਤੇ ਲਗਾਉਂਦੇ ਆ ਕਿ ਦੀਪਕ ਸ਼ਰਮਾ ਜੀ ਨੇ ਉਹਨਾਂ ਨੂੰ ਨਾਲ ਲੜਾਈ ਝਗੜਾ ਕੀਤਾ, ਮਾਰ ਕੁਟਾਈ ਕੀਤੀ ਤੇ ਉਹਨਾਂ ਦੇ ਸੱਟ ਲੱਗ ਗਈ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਦੀਪਕ ਸ਼ਰਮਾ ਉਹਨਾਂ ਨੇ ਉਹਨਾਂ ਨਾਲ ਕੋਈ ਝਗੜਾ ਨਹੀਂ ਕੀਤਾ ਤੇ ਨਾ ਦੀਪਕ ਸ਼ਰਮਾ ਜੀ, ਮੰਦਿਰ ਦੇ ਵਿੱਚ ਕੋਈ ਵੀ ਬੰਦਾ ਆਏ ਤੇ ਝਗੜਾ ਕਰਨ ਦੀ ਨੀਅਤ ਨਾਲ ਆਉਂਦਾ ਹੈ। ਮੰਦਿਰ ਦੇ ਵਿੱਚ ਹਮੇਸ਼ਾ ਬੰਦਾ ਮੱਥਾ ਟੇਕਣ, ਆਪਣੇ ਰੱਬ ਨੂੰ ਯਾਦ ਕਰਨ ਤੇ ਆਪਣੇ ਮਨ ਦੀ ਸੈਟੀਸਫੈਕਸ਼ਨ, ਤਸੱਲੀ ਵਾਸਤੇ ਆਉਂਦਾ ਹੈ। ਦੀਪਕ ਸ਼ਰਮਾ ਜੀ ਨੂੰ ਕਿਉਂਕਿ ਮੰਦਿਰ ਦੇ ਵਿੱਚ ਸ਼ਰਮਾ ਜੀ ਦੀ ਅਲਮਾਰੀ ਵਿੱਚੋਂ ਸਿਗਰਟਾਂ ਨਿਕਲੀਆਂ ਨੇ, ਇਦਾਂ ਦੀਆਂ ਐਕਟੀਵਿਟੀ ਜਿਹੜੀਆਂ, ਇਦਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਵੀ ਨੂੰ ਦੀਪਕ ਸ਼ਰਮਾ ਜੀ ਸਾਡੇ ਜਿਹੜੇ ਪ੍ਰੈਸ ਸੈਕਟਰੀ ਹੈ ਰੋਕਦੇ ਸੀ ਤੇ ਹਮੇਸ਼ਾ ਦੀਪਕ ਸ਼ਰਮਾ ਜੀ ਹਮੇਸ਼ਾ ਉਹਨਾਂ ਦੀ ਅੱਖਾਂ 'ਚ ਖਟਕਦੇ ਰਹੇ। ਉਹਨਾਂ ਨੇ ਦੀਪਕ ਸ਼ਰਮਾ ਦੇ ਨਾਲ ਨਜਾਇਜ਼ ਤੌਰ ਤੇ ਧੱਕਾ ਮੁੱਕੀ ਕੀਤੀ। ਦੀਪਕ ਸ਼ਰਮਾ ਜੀ ਨੇ ਵੀ ਉਹਨਾਂ ਨੂੰ ਅੱਗੋਂ ਧੱਕਾ ਮਾਰਿਆ ਜ਼ਰੂਰ ਆ, ਪਰ ਪੰਡਤ ਹੁਣੀ ਆਪਣੇ ਭਾਰ ਦੇ ਥੱਲੇ ਆਪਣਾ ਹੱਥ ਉਹਨਾਂ ਦੇ ਥੱਲੇ ਆ ਗਿਆ ਤੇ ਉਹ ਡਿੱਗ ਗਏ। ਉਹਦੇ ਕਰਕੇ ਉਹਨਾਂ ਦੇ ਹੱਥ ਦੇ ਉੱਤੇ ਫ੍ਰੈਕਚਰ ਹੋ ਗਿਆ। ਇੱਥੇ ਹੈ ਉਹਦੀ ਅਸੀਂ ਮੈਡੀਕਲ ਬੋਰਡ ਬਿਠਾ ਦਿੱਤਾ ਹੈ। ਉਹਦੀ ਇਨਵੈਸਟੀਗੇਸ਼ਨ ਕਰਾਈ ਜਾਏਗੀ ਕਿ ਡਾਕਟਰਾਂ ਕੋਲ ਪੁੱਛਿਆ ਜਾਏਗਾ ਕਿ ਇਹ ਸੱਟ ਡਿੱਗਣ ਨਾਲ ਲੱਗ ਸਕਦੀ ਹੈ ਜਾਂ ਨਹੀਂ ਲੱਗ ਸਕਦੀ। ਉਹ ਕਾਨੂੰਨੀ ਇੱਕ ਪ੍ਰਕਿਰਿਆ ਹੈਗੀ ਹੈ। ਦੀਪਕ ਸ਼ਰਮਾ ਜੀ ਦੀ ਉਸ ਗੱਲ ਦੀ FIR registered ਹੋ ਗਈ। ਦੀਪਕ ਸ਼ਰਮਾ ਜੀ ਨੇ ਉਸ ਗੱਲ ਤੋਂ ਆਪਣੀ ਬੇਲ ਵੀ ਕਰਾ ਲਈ। ਇਸ ਕਰਕੇ ਇਹ ਸਵਾਲ ਬੇਬੁਨਿਆਦ ਨੇ ਕਿ ਪੰਡਤ ਨਾਲ ਕੋਈ ਲੜਿਆ। ਪੰਡਤ ਨਾਲ ਕੋਈ ਨਹੀਂ ਲੜਿਆ। ਪੰਡਤ ਉਹਨਾਂ ਨੇ ਸਗੋਂ ਦੀਪਕ ਸ਼ਰਮਾ ਨੂੰ ਉਕਸਾਇਆ। ਪਾ ਕੇ ਅੰਦਰ ਆਂਦਾ ਹੈ, ਇਹਦੀ ਵਾਈਫ ਅੰਦਰ ਆਂਦੀ ਹੈ, ਇਹਦਾ ਭਰਾ ਅੰਦਰ ਆਂਦਾ ਹੈ, ਇਹਨਾਂ ਦੇ ਬੱਚੇ ਅੰਦਰ ਆਂਦੇ ਆ, ਐਕਟਿਵਾ ਲੈ ਕੇ ਅੰਦਰ ਆਂਦੇ ਆ, ਇਹਨਾਂ ਦੇ EMPLOYEES ਆਂਦੇ ਆ। ਮੈਂ ਤੁਹਾਨੂੰ ਉਹ ਸਾਰੀਆਂ ਫੋਟੋਆਂ ਦਿਖਾ ਰਿਹਾ ਤੇ ਸ਼ੇਅਰ ਵੀ ਕਰ ਰਿਹਾ, ਤੁਸੀਂ ਪਲੀਜ਼ ਇਹ ਜ਼ਰੂਰ ਦਿਖਾਇਓ। ਇਹ ਸਾਡੇ ਪੰਡਤ ਦੇ ਵਿਜੇ ਸ਼ਰਮਾ ਜੀ ਦੀ ਵਾਈਫ ਨੇ, ਜਿਹੜੇ ਕਿ ਜੁੱਤੀਆਂ ਪਾ ਕੇ ਅੰਦਰ ਆ ਰਹੇ ਨੇ ਐਕਟਿਵੇ ਦੇ ਉੱਤੇ। ਇਹ ਉਹਨਾਂ ਦੀ ਭਾਬੀ ਜੀ ਨੇ, ਓਮ ਪ੍ਰਕਾਸ਼, ਜਿਹੜੇ ਇਸ ਵੇਲੇ ਪੰਡਤ, ਮੰਦਰ ਦੇ ਪੰਡਤ ਨਹੀਂ ਹੈ, ਪਰ ਮੰਦਰ ਦੀ ਸੀਟ ਤੇ ਕਬਜ਼ਾ ਕਰਕੇ ਬੈਠੇ ਹੋਏ ਨੇ। ਇਹ ਉਹਨਾਂ ਦੀ ਵਾਈਫ ਹੈ ਜਿਹੜੀ ਚੱਪਲਾਂ ਪਾ ਕੇ ਅੰਦਰ ਆ ਰਹੀ ਹੈ। ਉਸ ਤੋਂ ਇਲਾਵਾ ਇਹ ਸਾਈਕਲ ਦੇ ਉੱਤੇ ਇਹਨਾਂ ਦੇ ਬੱਚੇ ਨੇ, ਜੁੱਤੀਆਂ ਪਾਈਆਂ ਹੋਈਆਂ, ਸਾਈਕਲ ਦੇ ਉੱਤੇ ਮੰਦਰ ਦੇ ਵਿੱਚੋਂ ਜਾ ਰਹੇ ਨੇ। ਉਸ ਤੋਂ ਇਲਾਵਾ ਇਹ ਇੱਕ ਇਹਨਾਂ ਦੀ ਫੋਟੋ ਹੈ, ਭੈਣ ਹੈ ਇਹਨਾਂ ਦੀ ਰੇਖਾ ਤੇ ਇਹਨਾਂ ਦਾ ਜੀਜਾ ਹੈ। ਮੰਦਰ ਪ੍ਰੀਮਿਸਿਸ ਦੇ ਵਿੱਚ ਪਿਕਨਿਕ ਮਨਾਉਣ ਆਏ ਨੇ ਤੇ ਦੋਨੇ ਇੱਥੇ ਫਿਰ ਰਹੇ ਚੱਪਲਾਂ ਪਾ ਕੇ। ਉਸ ਤੋਂ ਇਲਾਵਾ ਮੈਂ ਤੁਹਾਨੂੰ ਕੁਝ ਫੋਟੋਆਂ ਹੋਰ ਦਿਖਾਉਣਾ ਚਾਹਾਂਗਾ। ਇਹ ਦੇਖੋ, ਇਹ ਮੰਦਰ ਹੈ, ਇਹ ਗਾਰਬੇਜ ਪੁਆਇੰਟ ਨਹੀਂ ਹੈ, ਕੂੜਾ ਪੁਆਇੰਟ ਨਹੀਂ ਹੈ। ਇਹ ਮੰਦਿਰ ਦੇ ਵਿੱਚ ਪੰਡਤਾਂ ਦੁਆਰਾ ਜਿਹੜੀ ਨਜਾਇਜ਼ ਡੇਅਰੀ ਚਲਾਈ ਜਾ ਰਹੀ ਹੈ, ਉਹਦਾ ਗੰਦ ਹੈ। ਉਸ ਤੋਂ ਇਲਾਵਾ ਇਹ ਦੇਖ ਲਓ, ਜੁੱਤੀਆਂ ਚੱਪਲਾਂ ਪਾ ਕੇ ਮੰਦਿਰ ਦੇ ਵਿੱਚ ਫਿਰਦਿਆਂ ਦੀਆਂ ਫੋਟੋਆਂ ਪੰਡਤਾਂ ਦੀਆਂ, ਪੰਡਤ ਦੇ ਪਰਿਵਾਰ ਦੇ ਲੋਕਾਂ ਦੀਆਂ। ਉਸ ਤੋਂ ਇਲਾਵਾ ਇਹਨਾਂ ਦੇ EMPLOYEES ਹੈ ਜਿਹੜੇ ਮੰਦਿਰ ਦੇ ਵਿੱਚ ਚੱਪਲਾਂ ਪਾ ਕੇ ਫਿਰਦੇ ਆ। ਇਹਨਾਂ ਦੀ ਮਾਤਾ ਜੀ ਹੈ ਜਿਹੜੇ ਚੱਪਲਾਂ ਪਾ ਕੇ ਫਿਰ ਰਹੇ ਆ। ਜਦੋਂ ਇਹਨਾਂ ਨੂੰ ਰੋਕਿਆ ਜਾਂਦਾ ਤੇ ਇਹ ਲੜਾਈ ਝਗੜਾ ਕਰਦੇ ਨੇ, ਇੱਥੋਂ ਤੱਕ ਲੜਾਈ ਝਗੜਾ ਕਰਦੇ ਨੇ ਤੇ ਇਸ ਤਰ੍ਹਾਂ ਦੇ ਐਲੀਗੇਸ਼ਨ ਲਗਾਉਣ ਤੇ ਆ ਜਾਂਦੇ ਆ ਜਿਹੜੇ ਸੋਚ ਤੋਂ ਪਰੇ ਨੇ। ਇਹ ਜਿਹੜਾ ਤੁਸੀਂ ਦੇਖ ਰਹੇ ਜੇ ਪਾਣੀ ਦਾ ਤਲਾਅ ਬਣ ਗਿਆ ਗੰਦਗੀ ਦਾ, ਇਹ ਛੱਪੜ ਬਣ ਗਿਆ, ਇਹ ਗੋਹੇ ਦਾ, ਗੋਬਰ ਦਾ ਹੈਗਾ ਇਹ ਛੱਪੜ, ਜਿਹੜਾ ਕਿ ਡੇਅਰੀ ਕਰਕੇ ਬਣਿਆ। ਮੈਂ ਇੱਥੇ ਇੱਕ ਗੱਲ ਹੋਰ ਦੱਸਣਾ ਚਾਹਾਂਗਾ, ਇਹ ਇਸ ਤਰ੍ਹਾਂ ਦੇ ਐਲੀਗੇਸ਼ਨ ਘਟੀਆ ਲਗਾਉਂਦੇ ਨੇ ਕਿ ਨਵੇਂ ਪੰਡਤ ਹੀ ਨੱਥੂ ਰਾਮ ਦੂਬੇ ਜੀ ਰੱਖੇ ਇੱਥੇ। ਜਿਹੜੇ ਨੱਥੂ ਰਾਮ ਦੂਬੇ ਜੀ ਆ, ਉਹ ਭਗਵਾਨ ਦੀ, ਰੱਬ ਦੀ ਆਸਥਾ ਦੇ ਉੱਤੇ ਪੂਰੇ ਉਤਰਦੇ ਨੇ, ਕੋਈ ਗਲਤ ਕੰਮ ਨਹੀਂ ਕਰਦੇ ਤੇ ਨਾ ਕਿਸੇ ਨੂੰ ਕਰਨ ਦਿੰਦੇ ਨੇ। ਤੇ ਉਹਨਾਂ ਦੇ ਉੱਤੇ ਐਲੀਗੇਸ਼ਨ ਇਹ ਲਗਾਏ ਜਾਂਦੇ ਆ ਕਿ ਇਹ ਜਾਤ ਪਾਤ ਦਾ ਕਰਦੇ ਨੇ, ਇਹ ਮੰਦਿਰ ਦੇ ਵਿੱਚ ਸਾਨੂੰ ਕਹਿੰਦੇ ਵੀ ਇਹ ਅਛੂਤ ਲੋਕ ਜੇ, ਇਦਾਂ ਦੇ ਐਲੀਗੇਸ਼ਨ ਵੀ ਲਗਾ ਰਹੇ ਨੇ, ਆਪਣੇ ਇਹਨਾਂ ਦੇ ਪਰਿਵਾਰ ਦੇ ਲੋਕ ਲਗਾ ਰਹੇ ਨੇ ਤਾਂ ਕਿ ਇਹ ਇੱਥੋਂ ਨਾ ਜਾਣ। ਤੇ ਮੰਦਿਰ ਦੇ ਉੱਤੇ ਚਾਰ ਕਮਰਿਆਂ ਦੇ ਵਿੱਚ ਜਿਹੜਾ ਕਬਜ਼ਾ ਕਰਕੇ ਬੈਠੇ ਆ। ਮੰਦਿਰ ਕਮੇਟੀ ਦੇ ਦੇਖੋ, ਅਸੀਂ ਦਫ਼ਤਰ 'ਚ ਬੈਠੇ ਆ, ਅਸੀਂ ਏਸੀ ਨਹੀਂ ਲਵਾਇਆ, ਪਰ ਇਹਨਾਂ ਦੇ ਚਾਰੇ ਕਮਰਿਆਂ 'ਚ ਏਸੀ ਲੱਗਾ ਹੈ ਤੇ ਮੰਦਿਰ ਕਮੇਟੀ ਇਹਨਾਂ ਦਾ ਬਿੱਲ ਦੇ ਰਹੀ ਹੈ। ਮੰਦਿਰ ਕਮੇਟੀ ਇਦਾਂ ਦੇ ਕੋਈ ਵੀ ਖਰਚੇ ਇਹਨਾਂ ਦੇ ਅਫੋਰਡ ਨਹੀਂ ਕਰੇਗੀ, ਕੋਈ ਵੀ ਇਦਾਂ ਦੇ ਗਲਤ ਕੰਮ ਇਹਨਾਂ ਦੇ ਬਰਦਾਸ਼ਤ ਨਹੀਂ ਕਰੇਗੀ। 2 ਦਿਨ ਪਹਿਲੇ ਵੀ ਸਾਡੇ ਮੰਦਿਰ ਦੇ ਵਿੱਚ ਇਹ ਸੇਵਾ ਕਰਨ ਆਏ ਸ਼ਿਵਾਲਾ ਮੰਦਿਰ ਤੋਂ ਕਮੇਟੀ ਦੇ ਕੋਈ ਲੋਕ, ਇਹਨਾਂ ਨੇ ਉਸ ਬੀੜੀਆਂ ਸਿਗਰਟਾਂ ਇਹਨਾਂ ਦੀਆਂ ਮੰਦਿਰ ਦੀ ਅਲਮਾਰੀ ਤੋਂ ਉੱਪਰੋਂ ਲੱਭੀਆਂ ਤੇ ਵਿਜੇ ਸ਼ਰਮਾ ਪੰਡਤ ਅੱਗ ਬਬੂਲਾ ਹੋ ਕੇ ਉਹਨਾਂ ਨਾਲ ਲੜਨ ਪੈ ਗਿਆ। ਇਸ ਵਿਜੇ ਸ਼ਰਮਾ ਇੱਕ ਲੜਾਕਾ ਕਿਸਮ ਦਾ ਇਨਸਾਨ ਆ, ਜਿਹੜਾ ਹਰ ਗੱਲ ਤੇ ਜਨਾਨੀਆਂ ਤੇ ਬੰਦੇ ਲੈ ਕੇ, ਕਿਉਂਕਿ ਘਰ ਦੇ ਵਿੱਚ ਹੀ 7, 8, 10 ਜਣੇ ਰਹਿ ਰਹੇ ਆ, ਤਿੰਨ ਭਰਾ ਨੇ, ਤਿੰਨ ਉਹਨਾਂ ਦੀ ਜਨਾਨੀਆਂ, 8, 10 ਇਹਨਾਂ ਦੇ ਨਿਆਣੇ ਨੇ। ਉਤੋਂ ਆਪਣੇ ਭੈਣ, ਜੀਜਾ, ਸਾਲੇ ਦੋ ਆ, ਉਹਨਾਂ ਨੂੰ ਬੁਲਾ ਲੈਂਦੇ ਆ ਤੇ ਮੰਦਿਰ ਦੇ ਵਿੱਚ ਹੀ 15, 20 ਬੰਦੇ ਇਕੱਠੇ ਕਰਕੇ ਜਦੋਂ ਮਰਜ਼ੀ ਲੜਾਈ ਝਗੜਾ ਕਰਨ ਲੱਗ ਜਾਂਦੇ ਆ। ਅਸੀਂ ਤੇ ਤੁਹਾਡੇ ਮਾਰਫਤ ਇਹ ਲੋਕਾਂ ਨੂੰ ਅਪੀਲ ਕਰਾਂਗੇ, ਇਹ ਪ੍ਰਾਚੀਨ ਮੰਦਿਰ ਹੈ, ਇਸ ਮੰਦਿਰ ਦਾ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਹੈ। ਪ੍ਰਭੂ ਸ਼੍ਰੀ ਰਾਮ ਇਸ ਮੰਦਿਰ ਤੇ ਆ ਕੇ ਰੁਕੇ ਨੇ। ਅਸੀਂ ਇਸ ਮੰਦਿਰ ਦੀ ਮਰਿਆਦਾ ਨੂੰ ਬਣਾ ਕੇ ਰੱਖਣਾ ਚਾਹੁੰਦੇ ਆ ਤੇ ਕਮੇਟੀ ਦੇ ਨਾਲ ਸਹਿਯੋਗ ਕਰੋ। ਜਿਹੜੇ ਇੱਥੇ ਲੋਕ ਗੰਦ ਪਾ ਰਹੇ ਨੇ, ਜਿਹੜੇ ਇੱਥੇ ਲੋਕ ਬੀੜੀਆਂ ਸਿਗਰਟਾਂ ਰਹੇ ਨੇ, ਮੰਦਿਰ ਦੇ ਸਰੋਵਰ ਨੂੰ ਗੰਦਾ ਕਰ ਰਹੇ ਨੇ, ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਨਾ ਚਾਹੁੰਦੇ ਆ ਤੇ ਕਰਾ ਵੀ ਰਹੇ ਆ, ਤੇ ਸਾਡਾ ਸਾਥ ਦਿਓ, ਸਹਿਯੋਗ ਦਿਓ ਇਹਦੇ ਵਿੱਚ। ਧੰਨਵਾਦ।
ਪੰਡਿਤ ਜੀ।
ਤੇ ਇਹ ਜਿਹੜੀ ਇੱਥੇ ਤੁਸੀਂ ਸੇਵਾ ਕਰਦੇ ਹੋ, ਆਹ ਗੋਬਰ ਹੈ ਜਾਂ ਜਿੰਨੀ ਗੰਦਗੀ ਇੱਥੋਂ ਦੀ, ਕਿੱਥੇ ਸੁੱਟਦੇ ਹੋ?
ਹਾਂਜੀ।
ਕਿੱਥੇ ਸੁੱਟਦੇ ਹੋ ਇਹ?
ਸੁੱਟਦੇ ਸਰ, ਉੱਥੇ ਉਹ ਮਲੀ ਬਣਾ ਦਈਦੀ ਆ, ਫਿਰ ਲੈ ਜਾਂਦੇ ਟਰਾਲੀ, ਟਰਾਲੀ 'ਚ ਪਾ ਕੇ ਲੈ ਜਾਂਦੇ ਜੀ।
ਮੰਦਰ ਦੇ ਅੰਦਰ ਹੀ ਹੈ ਨਾ?
ਹਾਂਜੀ।
ਮੰਦਰ ਦੇ ਅੰਦਰ ਹੀ ਸੁੱਟਦੇ?
ਹਾਂਜੀ, ਉਹ ਮਗਰਲੀ ਸਾਈਡ ਤੇ।
ਟਰਾਲੀ ਕਦੋਂ ਆਉਂਦੀ ਹੈ?
ਬੈਕ ਸਾਈਡ ਤੇ।
ਕਦੋਂ ਆਉਂਦੀ ਟਰਾਲੀ?
ਟਰਾਲੀ ਜਦੋਂ ਟਰਾਲੀ ਜੋਗਾ ਹੋਏ ਮਾਲ ਫਿਰ ਹੀ ਹੁੰਦੀ।
ਮੰਦਿਰ 'ਚ ਹੀ ਪਿਆ ਰਹਿੰਦਾ ਜੀ?
ਨਾ ਨਾ, ਮਗਰਲੀ ਸਾਈਡ ਤੇ ਹੈਗੀ ਜਗ੍ਹਾ, ਉਹ ਬੈਕ ਸਾਈਡ।
ਮੰਦਿਰ ਦੀ ਜਗ੍ਹਾ ਜਾਂ ਬਾਹਰ ਕੋਈ ਹੋਰ ਜਗ੍ਹਾ?
ਨਹੀਂ, ਮੰਦਿਰ ਦੀ ਨਹੀਂ, ਮੈਂ ਸੁਣਾ ਫਾਲਤੂ ਹੈਗੀ ਆ, ਫਾਲਤੂ ਹੈਗੀ ਆ।
ਮੰਦਿਰ ਦੀ ਦੀਵਾਰ ਹੱਦ ਚੋਂ ਬਾਹਰ ਹੈ?
ਹਾਂਜੀ ਹਾਂਜੀ, ਉਹ ਤਾਰਾਂ ਲੱਗੀਆਂ ਬਾਹਰ ਵੇਖ ਲਓ।
ਇਸ ਗੱਲ ਦਾ ਝਗੜਾ, ਆਪਣਾ ਨਾਮ ਦੱਸਿਓ।
ਮੇਰਾ ਨਾਮ ਸੀਮਾ ਸ਼ਰਮਾ ਹੈ ਤੇ ਮੈਂ ਰਾਮਤਲਾਈ ਮੰਦਿਰ ਤੇ ਮੈਂ, ਇਹ ਮੇਰੇ ਸੱਸ ਨੇ ਤੇ ਮੈਂ ਜਿਹੜੇ ਇਸ ਟਾਈਮ ਮੁੱਖ ਪੁਜਾਰੀ ਨੇ ਪੰਡਿਤ ਵਿਜੇ ਕੁਮਾਰ, ਮੈਂ ਉਹਨਾਂ ਦੀ ਵਾਈਫ ਹਾਂ, ਮੈਂ ਪੰਡਤਾਣੀ ਸੀਮਾ ਸ਼ਰਮਾ।
ਝਗੜਾ ਕੀ ਕਾਰਨ ਉਸ ਦਿਨ ਝਗੜਾ ਹੋਇਆ ਮੰਦਿਰ ਦੇ ਵਿੱਚ?
ਇਹ ਭਾਜੀ ਸਵੇਰੇ ਐਤਵਾਰ ਦੀ ਗੱਲ ਹੈ, ਸਾਨੂੰ ਕੁਝ ਨਹੀਂ ਪਤਾ ਸੀ ਕਿ ਝਗੜਾ ਹੋਏਗਾ, ਕੀ ਹੋਏਗਾ।
ये तो सो रही, ये तो जगी नहीं।
ਕੁਝ ਨਹੀਂ ਸੀ, ਕੁਝ ਸਾਨੂੰ ਪਤਾ ਸੀ ਨਹੀਂ ਕਿ ਕੁਝ ਏਦਾਂ ਦਾ ਹਾਦਸਾ ਕੁਝ ਹੋਏਗਾ। ਐਤਵਾਰ ਦਾ ਦਿਨ, ਸਵੇਰੇ ਸਵੇਰੇ 6, 6:15 ਵਜੇ ਰੂਟੀਨ ਹੈਗਾ ਸੀ ਵਨੀਤ ਤੇ ਇਹਨਾਂ ਦੀ ਵਾਈਫ ਦਾ, ਡੇਲੀ ਆਉਂਦੇ ਸੀ ਮੰਦਿਰ 'ਚ। ਤੇ ਮੇਰੀ ਭਾਜੀ ਉਸ ਦਿਨ ਤਬੀਅਤ ਖਰਾਬ ਸੀ, ਮੈਂ ਥੋੜਾ ਲੇਟ ਹੋ ਗਈ ਸੀ ਤੇ ਮੈਂ 6 ਵਜੇ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਕਿਸੇ ਤੇ ਏਦਾਂ ਹਮਲਾ ਹੋ ਜਾਏਗਾ, ਉਹ ਵੀ ਮੰਦਿਰ ਦੇ ਵਿੱਚ, ਮੰਦਿਰ ਪਰਿਸਰ ਦੇ ਵਿੱਚ।
ਸ਼ਾਮ ਦਾ ਕਿ ਸਵੇਰ?
ਸਵੇਰੇ ਸਵੇਰੇ, ਸਵੇਰੇ ਸਵੇਰੇ। ਤੇ ਇਹ ਮੱਥਾ ਟੇਕ ਕੇ ਇੱਥੋਂ ਚਲੇ ਗਏ, ਜਿੱਦਾਂ ਮੈਨੂੰ ਮੇਰੇ ਹਸਬੰਡ ਨੇ ਪੂਰਾ ਵਾਕਿਆ ਦੱਸਿਆ ਸੀਗਾ। ਉਹ ਇਸ ਟਾਈਮ ਹਸਪੀਟਲ 'ਚ ਗਏ ਨੇ, ਨਹੀਂ ਉਹਨਾਂ ਦੇ ਬਹੁਤ ਜ਼ਿਆਦਾ ਵੱਜੀ ਹੈ ਸੱਟ।
ਕਿੰਨੇ ਪੰਡਿਤ ਇੱਥੇ ਸੇਵਾ ਕਰਦੇ?
ਇੱਥੇ ਦੋ ਨੇ।
ਕੀ ਕੀ ਨਾਮ?
ਤੇ ਇੱਕ ਦਾ ਸਾਨੂੰ ਨਹੀਂ ਪਤਾ, ਉਹ ਉਹਨਾਂ ਨੇ ਉਹ ਵੀ ਰੈਗੂਲਰ 'ਚ ਚੇਂਜ ਹੁੰਦੇ ਰਹਿੰਦੇ ਉਹਨਾਂ ਦੇ।
एक ही तो पता ना।
ਤੁਹਾਡੇ ਹਸਬੰਡ ਦਾ?
ਮੇਰੇ ਹਸਬੰਡ ਦਾ ਨਾਮ ਹੈਗਾ ਪੰਡਿਤ ਵਿਜੇ ਕੁਮਾਰ ਤੇ ਮੇਰੇ ਜੇਠ ਦਾ ਨਾਮ ਹੈਗਾ ਪੰਡਿਤ ਓਮ ਪ੍ਰਕਾਸ਼। ਇਹ ਦੋਵੇਂ ਭਰਾ ਹਾਂਜੀ, ਸੇਵਾ ਕਰਦੇ ਨੇ।
ਉਹ ਵੀ ਇੱਥੇ ਸੇਵਾ ਕਰਦੇ ਆ?
ਤੇ ਉਹ ਜਿੱਦਾਂ ਪੰਡਿਤ ਜੀ ਨੇ, ਮੇਰੇ ਹਸਬੰਡ ਨੇ ਜੇ ਪੂਜਾ ਪਾਠ ਕਿਤੇ ਕਰਾਉਣ ਜਾਣਾ ਹੁੰਦਾ ਹੈ ਤੇ ਉਹ ਮੰਦਿਰ ਥੋੜਾ ਦੇਰ ਸਾਂਭ ਲੈਂਦੇ ਨੇ। ਮੇਨਲੀ ਵੈਸੇ ਮੇਰੇ ਹਸਬੰਡ ਪੁਜਾਰੀ ਨੇ, ਠੀਕ ਹੈ। ਏਦਾਂ ਏਦਾਂ ਮਤਲਬ ਦੋਵੇਂ ਭਰਾ ਡਿਊਟੀ ਸਾਂਭ ਲੈਂਦੇ ਨੇ, ਕਿਸੇ ਨੂੰ ਕੋਈ ਦਿੱਕਤ ਨਹੀਂ ਭਾਜੀ। ਦਿੱਕਤ ਹੁੰਦੀ ਭਗਤਾਂ ਨੂੰ, ਭਗਤਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈ, ਫਿਰ ਤੇ ਕਿਸੇ ਦੀ ਕੋਈ ਦਿੱਕਤ ਹੀ ਨਹੀਂ ਹੁੰਦੀ।
ਕਿੰਨੇ ਸਾਲਾਂ ਤੋਂ ਜਿਹੜੀ ਹੈ ਤੁਸੀਂ ਸੇਵਾ ਕਰਦੇ ਹੋ?
40 ਸਾਲ ਹੈਗੇ।
ਇੱਥੇ 40 ਸਾਲ ਹੋ ਗਏ ਹੈ। ਤੇ ਪਾਪਾ ਜਿਹੜੇ ਮੇਰੇ ਸਹੁਰਾ ਸਾਹਿਬ ਸੀਗੇ ਪੰਡਿਤ ਘਨਸ਼ਾਮ ਸਰੂਪ ਜੀ, ਸਵਰਗੀ ਪੰਡਿਤ ਘਨਸ਼ਾਮ ਸਰੂਪ ਜੀ, ਉਹ 40 ਸਾਲ ਤੋਂ ਮੰਦਿਰ 'ਚ ਸੇਵਾ ਵਿੱਚ ਸੀਗੇ ਤੇ ਪਿਛਲੇ 2.5 ਸਾਲ ਤੋਂ ਉੱਪਰ ਹੋ ਗਿਆ ਉਹਨਾਂ ਨੂੰ ਐਕਸਪਾਇਰ ਹੋਇਆਂ ਨੂੰ। ਤੇ ਉਸੇ ਟਾਈਮ ਤੋਂ ਜਦੋਂ ਉਹਨਾਂ ਦੀ ਆਪਾਂ ਰਸਮ ਕਿਰਿਆ ਸਾਰਾ ਕੁਝ ਕੀਤਾ, ਉਸ ਤੋਂ ਅਗਲੇ ਦਿਨ ਤੋਂ ਹੀ ਮੈਨੇਜਮੈਂਟ ਦੀ ਮਰਜ਼ੀ ਨਾਲ, ਉਸ ਟਾਈਮ ਮੈਨੇਜਮੈਂਟ ਨੇ ਕਿਹਾ ਕਿ ਵਿਜੇ ਤੂੰ ਸਾਂਭ ਮੰਦਿਰ, ਤੇ ਦੂਸਰੀ ਸਾਈਡ ਤੇ ਜਿੱਥੇ ਹਨੂਮਾਨ ਜੀ ਦਾ ਵੱਡਾ ਮੰਦਿਰ ਜੇ, ਉੱਥੇ ਉਹਨਾਂ ਨੇ ਕਿਹਾ ਸੀ ਤੁਸੀਂ ਆਪਾਂ ਬਾਹਰ ਦਾ ਬੰਦਾ ਨਹੀਂ ਜੇ ਕੋਈ ਬੁਲਾਉਣਾ, ਤੁਸੀਂ ਆਪਣੇ ਭਰਾ ਨੂੰ ਜਾਂ ਆਪਣੇ ਕਿਸੇ ਖਾਸ ਬੰਦੇ ਨੂੰ ਬਿਠਾ ਲਓ।
ਮੈਨੇਜਮੈਂਟ ਦੀ ਜਿਹੜੀ ਆ ਉਹ ਸਾਰੀ ਉਹਨਾਂ ਦੇ ਸਲਾਹ ਦੇ ਨਾਲ ਜਿਹੜਾ ਵਾ ਵਿਜੇ ਜੀ ਨੂੰ ਜਿਹੜੀ ਆ ਸੇਵਾ ਬਾਅਦ 'ਚ
ਮਿਲੀ ਗਈ। ਇੱਕ ਇਹਦੇ 'ਚ ਭਾਜੀ ਥੋੜਾ ਜਿਹਾ ਗਲਤੀ ਸਾਡੇ ਕੋਲ ਕਿ ਇਹ ਹੋਈ ਸੀ ਕਿ ਸਾਨੂੰ ਨਹੀਂ ਪਤਾ ਸੀ ਕਿ ਜਿਹੜੇ ਬੰਦੇ ਆਪਾਂ ਉਹਨਾਂ ਨੂੰ ਆਪਣੇ ਬਜ਼ੁਰਗਾਂ ਵਾਂਗ ਸਮਝਣ ਡਏ ਆ ਕਿ ਕੱਲ ਨੂੰ ਜਾ ਕੇ ਜਦੋਂ ਸਾਡੇ ਸਹੁਰਾ ਸਾਹਿਬ ਦੀਆਂ ਅੱਖਾਂ ਬੰਦ ਹੋਈਆਂ ਤੇ ਉਹ ਸਾਨੂੰ ਕੱਲ ਨੂੰ ਆ ਕੇ ਅੱਖਾਂ ਦਿਖਾਣਗੇ ਕਿ ਹਾਂ ਬਈ ਆਪਾਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਸੀ, ਆਪਾਂ ਤੁਹਾਨੂੰ ਬਿਠਾਇਆ ਹੀ ਨਹੀਂ ਸੀ। ਤੇ ਉਸ ਟਾਈਮ ਉਹਨਾਂ ਨੇ ਵੀ ਸਾਨੂੰ ਰਿਟਰਨ 'ਚ ਨਹੀਂ ਦਿੱਤਾ, ਆਪਾਂ ਵੀ ਰਿਟਰਨ 'ਚ ਨਹੀਂ ਲਿਆ, ਆਪਾਂ ਵੀ ਸੇਵਾ ਕਰਦੇ ਗਏ ਆ। ਜਿੱਦਾਂ ਜਿੱਦਾਂ ਤਰੱਕੀਆਂ ਤੇ ਆਪਾਂ ਮੰਦਿਰ ਲੈ ਕੇ ਜਾ ਸਕਦੇ ਸੀ, ਆਪਣੇ ਆਪਣੇ ਭਗਤਾਂ ਦੇ ਸਮਰਥਨ ਦੇ ਨਾਲ ਆਪਾਂ ਲੈ ਕੇ ਗਏ ਆ। 2.5 ਸਾਲ 'ਚ ਮੰਦਿਰ ਦਾ ਬਹੁਤ ਚੇਂਜ ਹੋਇਆ ਹੈ।
ਤੇ ਇੱਥੇ ਜਿਹੜੇ ਮਤਲਬ ਪਤਾ ਨਹੀਂ ਕਿਉਂ ਮੰਦਰ ਦੇ ਖਿਲਾਫ, ਭਗਤਾਂ ਨੂੰ ਪੁੱਛੋ, ਇੱਕ ਦੋ ਬੰਦੇ ਜਿਹੜੇ ਮੈਨੇਜਮੈਂਟ ਦੇ ਵਿੱਚ ਨਵੇਂ ਨਵੇਂ ਆਏ ਨੇ, ਉਹ ਚਾਰ ਦੋ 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 ਤਿੰਨ ਤਿੰਨ ਮਹੀਨੇ ਪਹਿਲਾਂ ਆ ਕੇ ਇੱਥੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਹਿ ਰਹੇ ਨੇ। ਤੇ ਜਿਹੜੇ ਭਗਤ ਇੱਥੇ 30 30 ਸਾਲਾਂ ਤੋਂ, 25 25 ਸਾਲਾਂ ਤੋਂ ਆਉਂਦੇ ਨੇ, ਐਕਚੁਅਲ 'ਚ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਇੰਟਰਵਿਊ ਦੇਣਾ ਚਾਹੀਦਾ ਜੋ ਕਿ ਆਂਦੇ ਪਏ ਨੇ ਕਿ ਮੰਦਰ 'ਚ ਕੀ ਸੀ, ਮੰਦਰ ਜੰਗਲ ਸੀ, ਜੰਗਲ ਸੀ ਪਹਿਲਾਂ, ਜੰਗਲ ਤੋਂ ਹੁਣ ਕਿੱਦਾਂ ਪ੍ਰਮਾਤਮਾ ਦੀ ਕਿਰਪਾ ਨਾਲ ਸੋਹਣਾ ਸੋਹਣਾ ਬਣਦਾ ਜਾ ਰਿਹਾ।
ਪੰਡਿਤ ਵਿਜੇ ਜੀ ਨੂੰ ਜਿਹੜੀ ਆ ਸੇਵਾ ਮੁਕਤ ਵੀ ਜਿਹੜਾ ਵਾ ਮੈਨੇਜਮੈਂਟ ਕਮੇਟੀ ਵੱਲੋਂ ਕੀਤਾ ਗਿਆ ਜੀ।
ਇਹ ਕੋਈ ਭਾਜੀ ਸੇਵਾ ਮੁਕਤ ਦੀ ਕੋਈ ਗੱਲ ਹੀ ਨਹੀਂ ਸੀਗੀ। ਤੇ ਇੱਕ ਮੈਨੇਜਮੈਂਟ ਦਾ ਹੀ ਬੰਦਾ ਸੀਗਾ ਦੀਪਕ ਸ਼ਰਮਾ ਨਾਮ ਦਾ, ਉਹ ਪ੍ਰੈਜ਼ੈਂਟ 'ਚ ਵੀ ਹੈਗਾ ਜੀ। ਦੀਪਕ ਸ਼ਰਮਾ ਨਾਮ ਦੇ ਬੰਦੇ ਦਾ ਪ੍ਰੋਬਲਮ ਕੀ ਹੋਇਆ ਕਿ ਉਹ ਪਹਿਲਾਂ ਭਗਤਾਂ ਵਾਂਗ ਉਹ ਵੀ ਕਾਫੀ ਸਾਲਾਂ ਤੋਂ ਇੱਥੇ ਸੇਵਾ ਕਰਦਾ ਰਿਹਾ ਸੀਗਾ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰੇਖਾ ਸ਼ਰਮਾ ਹੈ।
ਭੈਣ ਜੀ, ਸੀਗਾ ਕਿ ਜਿਹੜੇ ਜਿਸ ਤਰ੍ਹਾਂ ਮੰਦਿਰ ਦੇ ਵਿੱਚ ਅਗਰ ਕਮੇਟੀ ਚਾਹਵੇ ਤਾਂ ਜਿਹੜੇ ਲੰਬੇ ਸਮੇਂ ਤੋਂ ਮੰਦਿਰ ਦੇ ਵਿੱਚ ਪੰਡਤ ਸੇਵਾ ਕਰਦੇ ਨੇ, ਉਹਨਾਂ ਨੂੰ ਕੋਈ ਇਹਨਾਂ ਕਮੇਟੀ ਵੱਲੋਂ ਜਿਹੜਾ ਵਾ ਉਹ ਸੇਵਾ ਮੁਕਤ ਕੀਤਾ ਕਿ ਜਾਂਦਾ ਕਿ ਜਾਂ ਵਿਰਾਸਤੀ ਉਸ ਮੰਦਿਰ ਦੇ ਵਿੱਚ ਹੀ ਆਪਾਂ ਰਹਿਣਾ ਹੁੰਦਾ ਵਾ ਆਪਣੀ ਵਿਦ ਫੈਮਿਲੀ, ਕਿਉਂਕਿ ਮੰਦਿਰ ਦੀ ਸੇਵਾ ਸਿਰਫ ਪੁਜਾਰੀ ਕਰ ਸਕਦੇ ਆ, ਲੇਕਿਨ ਉਹਨਾਂ ਦੇ ਬੱਚੇ ਗਾਂ ਉਹਨਾਂ ਦੇ ਹੋਰ ਫੈਮਲੀਆਂ ਜਿਹੜੀਆਂ ਵਾ, ਇਸ ਤਰ੍ਹਾਂ ਕੋਈ ਹੈ ਇਸ ਤਰ੍ਹਾਂ ਦੀ?
ਤੇ ਮੈਨੂੰ ਇਹਦਾ ਵੀ ਤੁਸੀਂ ਇੱਕ ਆਨਸਰ ਦਿਓ ਕਿ 1995 ਤੋਂ ਇਹ ਕਹਿੰਦੇ ਕਿ ਸਾਡੀ ਕਮੇਟੀ ਰਜਿਸਟਰਡ ਹੈ। ਇਹ ਕਮੇਟੀ ਦੇ ਤੁਹਾਨੂੰ ਰੂਲਸ ਐਂਡ ਰੈਗੂਲੇਸ਼ਨ ਤੁਹਾਨੂੰ ਵੀ ਪਤਾ ਹੋਣਾ ਹੈ। ਇਹਨਾਂ ਦੀ ਕਦੇ ਇਲੈਕਸ਼ਨ ਹੋਈ ਆ? 3 ਸਾਲ ਬਾਅਦ ਇਲੈਕਸ਼ਨ ਹੁੰਦੀ ਆ। ਇਹ ਵਿਰਾਸਤ ਤੋਂ ਕਮੇਟੀ ਚਲਾਈ ਆ ਰਹੇ ਆ। ਅੱਜ ਪੰਗਾ ਹੋ ਗਿਆ ਇਹਨਾਂ ਦੇ ਕਮੇਟੀ ਦੇ ਮੈਂਬਰ ਨਾਲ, ਉਹ ਦਰਖਾਸਤ ਵਾਪਸ ਲੈਣ ਵਾਸਤੇ ਧਮਕੀਆਂ ਦਿੱਤੀਆਂ ਜਾ ਰਹੀਆਂ, ਐਲੀਗੇਸ਼ਨ ਲਾਏ ਜਾ ਰਹੇ। ਇਹ ਇਸ ਕਰਕੇ ਹੀ ਇਹ ਸਾਰੇ ਐਲੀਗੇਸ਼ਨ ਲਗਾਏ ਜਾ ਰਹੇ ਆ। ਤੇ ਜੇ ਵਿਰਾਸਤ ਨਾਲ ਮੰਦਰ ਦੀ ਕਮੇਟੀ ਵੀ ਵਿਰਾਸਤ ਨਾਲ ਨਹੀਂ ਚੱਲ ਸਕਦੀ।
ਦੇਖੋ ਜੀ, ਤੁਹਾਨੂੰ ਇੱਕ ਸਿਰਫ ਪੰਡਤ ਦੇ ਤੌਰ ਤੇ ਸੇਵਾ ਦਿੱਤੀ ਗਈ, ਨਾ ਕਿ ਕਮੇਟੀ ਦੀ ਮੈਨੇਜਮੈਂਟ ਦੇ ਵਿੱਚ ਕੋਈ ਦਖਲਅੰਦਾਜ਼ੀ ਕਰਨ ਵਾਸਤੇ।
ਕਮੇਟੀ ਦੀ ਮੈਨੇਜਮੈਂਟ ਦੀ
ਇਹਦਾ ਸਵਾਲ ਸੀਗਾ ਕਿ ਵਿਰਾਸਤੀ ਆਪਾਂ ਇਹਦੇ ਵਿੱਚ
ਮੈਂ ਵੀ ਤਾਂ ਤੁਹਾਨੂੰ ਉਹੀ ਕਹਿ ਰਹੀ ਹਾਂ ਕਿ ਨਹੀਂ, ਮੈਨੂੰ ਤੁਸੀਂ ਇਹ ਦੱਸੋ
ਮੇਰਾ ਕਹਿਣਾ ਨਹੀਂ ਆ ਕਿ ਤੁਸੀਂ ਕਬਜ਼ਾ ਕਰਕੇ ਉਹ ਕਹਿੰਦੇ ਬੈਠੇ ਆ ਕਿ ਕਿਸੇ
ਤੇ ਮੈਂ ਵੀ ਤਾਂ ਇਹੀ ਕਹਿ ਰਹੀ ਹਾਂ ਕਿ ਇਹ ਕਮੇਟੀ ਵੀ ਤਾਂ ਕਬਜ਼ਾ ਕਰਕੇ ਬੈਠੀ, ਇਹਦੀ ਇਲੈਕਸ਼ਨ ਹੋਈ ਆ? ਤੁਸੀਂ ਨਾ ਕੋਈ ਕੁਐਸਚਨ ਕੀਤਾ ਕਿ ਤੁਹਾਡੀ ਰਜਿਸਟਰਡ ਹੈ ਤੇ ਤੁਸੀਂ ਇਲੈਕਸ਼ਨ ਕਰਵਾਈ ਕਦੇ?
ਤੇ
ਕੁਐਸਚਨ ਦੋਵੇਂ ਪਾਸੇ ਆ।
ਪ੍ਰੈਜ਼ੈਂਟ ਤੇ ਜਿਹੜੇ ਮੈਂਬਰ ਬੈਠ ਰਹੇ ਨੇ,
ਉਹਨਾਂ ਦੇ ਹਿਸਾਬ ਨਾਲ ਇਹ ਹੋ ਗਿਆ ਜੋ ਉਹਨਾਂ ਦਾ ਕਹਿਣਾ, ਸਾਡਾ ਨਹੀਂ ਕਹਿਣਾ ਕਿ ਤੁਸੀਂ ਜਿਹੜਾ ਵਾ ਕਮੇਟੀ ਦੇ ਬਰਖਲਾਫ ਜਾ ਕੇ ਤੁਸੀਂ ਜਿਹੜਾ ਵਾ ਇੱਕ ਜਿੱਦਬਾਜ਼ੀ ਵਿੱਚ ਆਪਾਂ ਕਹਿ ਰਹੇ ਕਿ ਜੇ ਉਹ ਨਹੀਂ ਕਮੇਟੀ ਦੀ ਇਲੈਕਸ਼ਨ ਹੋਈ ਤੇ ਅਸੀਂ ਵੀ ਨਹੀਂ ਜਾਵਾਂਗੇ, ਇਹੀ ਹੋ ਗਿਆ। ਕਿਉਂਕਿ ਹੁਣ ਵੀ ਮੈਂ ਦੇਖ ਰਿਹਾ ਵਾਂ ਪੰਡਤ ਜੀ ਜੇ ਆਪਾਂ ਪਲੀਜ਼, ਪੰਡਤ ਜੀ ਨੂੰ, ਵਿਜੇ ਜੀ ਨੂੰ ਪੁੱਛਿਆ, ਉਹ ਇੱਥੇ ਨਹੀਂ ਹੈਗੇ।
ਨਹੀਂ ਭਾਜੀ।
ਓਮ ਪ੍ਰਕਾਸ਼ ਜੀ ਪਾਠ ਕਰ ਰਹੇ ਆ। ਤੁਸੀਂ ਮੇਰੀਆਂ ਭੈਣਾਂ ਵੀ ਹੋ, ਮੈਂ ਸਤਿਕਾਰ ਕਰਦਾ ਵਾਂ।
ਜੀ।
ਬਣਦਾ ਸੀਗਾ ਕਿ ਉਹ ਆਪਣਾ ਪੱਖ ਰੱਖਣ, ਲੇਕਿਨ ਉਹ ਸਾਹਮਣੇ ਨਹੀਂ ਆ ਰਹੇ। ਤੁਸੀਂ ਸਾਰੀ ਗੱਲ
ਇਹਦਾ ਮੈਂ ਤੁਹਾਨੂੰ ਆਨਸਰ ਦੇਣੀ ਹੈ। ਸਾਹਮਣੇ ਨਹੀਂ ਆ ਰਹੇ, ਤੁਸੀਂ ਇੱਕਦਮ ਅਚਾਨਕ ਆ ਜਾਂਦੇ ਹੋ ਤੇ ਤੁਸੀਂ ਆ ਕੇ ਇੱਥੇ ਕਾਨਫਰੰਸ ਕਰਨ ਲੱਗ ਜਾਂਦੇ ਹੋ।
ਜੀ।
ਇਹਦਾ ਕਮੇਟੀ ਨੂੰ ਵੀ ਇੱਕ ਨੋਟਿਸ ਦੇਣਾ ਚਾਹੀਦਾ ਕਿ ਹਾਂਜੀ, ਆਪਾਂ ਕਾਨਫਰੰਸ ਕਰਨੀ ਹੈ।
ਜੀ, ਪੱਤਰਕਾਰਾਂ ਨੇ ਜਦੋਂ ਕੋਈ ਮਸਲਾ ਹੋਵੇ ਉਦੋਂ ਹੀ ਆਉਣਾ ਹੁੰਦਾ, ਨਾ ਕਿ ਇਨਫੋਰਮੇਸ਼ਨ ਦੇ ਕੇ ਕਿ ਪੰਡਤ ਜੀ ਇੱਥੇ ਹੁਣ ਵੀ ਉਹ ਮੌਜੂਦਾ ਬੈਠੇ ਨੇ।
ਹਾਂਜੀ।
ਮੈਂ ਤੁਹਾਨੂੰ ਇਹ ਕੈਮਰੇ 'ਚ ਦਿਖਾਉਣਾ ਚਾਹਾਂਗਾ। ਆਓ ਜੀ, ਇਸ ਤਰ੍ਹਾਂ ਹੀ ਚੱਲਦੇ ਕੈਮਰੇ ਤੁਹਾਨੂੰ ਮੈਂ ਉਹਨਾਂ ਦੀ ਇੱਕ ਦਿਖਾਵਾਂਗਾ।
ਕਿ ਇੱਕ ਹੁੰਦਾ ਕਿ ਨਾ ਬੈਠੇ ਹੋਣ ਤੇ ਅਸੀਂ ਉਹਨਾਂ ਨੂੰ ਕਹਿੰਦੇ ਆ ਜੀ ਹੈ ਨਹੀਂ ਆ ਜਾਂ ਸਾਨੂੰ ਇਨਫੋਰਮੇਸ਼ਨ ਲੈਣੀ ਪੈਂਦੀ ਆ। ਇਹ ਪੰਡਿਤ ਓਮ ਪ੍ਰਕਾਸ਼ ਜੀ ਨੇ, ਜਦੋਂ ਕਿ ਮੌਜੂਦਾ ਪੰਡਿਤ ਵਿਜੇ ਜੀ ਨੇ। ਵਿਜੇ ਜੀ ਇੱਥੇ ਨਹੀਂ ਨੇ, ਸ਼ਾਮ ਨੂੰ ਟਾਈਮ ਆ, ਮੰਗਲਵਾਰ ਦਾ ਦਿਨ ਆ, ਸ਼੍ਰੀ ਹਨੁਮਾਨ ਜੀ ਦਾ ਦਿਨ ਆ। ਅੱਜ ਮੌਜੂਦਾ ਪੰਡਿਤ ਜੀ ਇੱਥੇ ਨਹੀਂ ਹੈਗੇ, ਲੇਕਿਨ ਉਹਨਾਂ ਦੀ ਡਿਊਟੀ ਇਹ ਸੀਗੀ ਕਿ ਇੱਥੇ ਆ ਕੇ ਜਿੰਨੀ ਵੀ ਸੰਗਤ ਹੈ ਉਹਨਾਂ ਨੂੰ ਦੇਖ ਰੇਖ ਕਰਨੀ ਪੈਂਦੀ। ਪੰਡਿਤ ਜੀ ਚਲੋ ਪਾਠ ਕਰ ਰਹੇ ਨੇ, ਮੈਂ ਸਤਿਕਾਰ ਕਰਦਾ ਵਾਂ, ਲੇਕਿਨ ਕੁਝ ਟਾਈਮ ਅਸੀਂ ਪਹਿਲਾਂ ਜਿਹੜਾ ਸੀ ਉਹਨਾਂ ਨੂੰ ਕਿਹਾ ਸੀ ਕਿ ਆਪਣੀਆਂ ਭੈਣਾਂ ਨੂੰ ਵੀ ਕਿ ਤੁਸੀਂ ਪੰਡਿਤ ਜੀ ਨੂੰ ਕਹੋ ਕਿ 10 ਮਿੰਟ 5 ਮਿੰਟ ਦਾ ਟਾਈਮ ਦਿਓ, ਲੇਕਿਨ ਨਹੀਂ ਦਿੱਤਾ।
ਅੱਛਾ ਜੀ।
ਹੁਣ ਮੈਂ ਭੈਣ ਜੀ ਨਾਲ ਇਤਨੇ ਰੂਟੀਨ 'ਚ ਚੱਲਦੇ ਅਗਲੀ ਗੱਲ ਕਰ।
ਹਾਂਜੀ, ਨਹੀਂ ਨਹੀਂ, ਇਸ ਚੀਜ਼ ਦਾ ਜਿਹੜਾ ਤੁਸੀਂ ਕੁਐਸਚਨ ਪੁੱਟ ਕੀਤਾ ਨਾ ਕਿ ਪੰਡਿਤ ਜੀ ਇੱਥੇ ਨਹੀਂ ਹੈਗੇ, ਇਹ ਪਰਸੋਂ ਦੀ ਜਿਹੜੀ ਵਾਰਦਾਤ ਪੰਡਿਤ ਜੀ ਦੇ ਨਾਲ ਕੀਤੀ ਗਈ ਹੈ ਨਾ, ਵਿਨੀਤ ਮਹਾਜਨ, ਉਹਨਾਂ ਦੀ ਵਾਈਫ ਸੋਨੀਆ ਮਹਾਜਨ ਤੇ ਤਰੁਣ ਮੁੰਡਾ, ਉਹ ਕੀ ਜੋ ਕਿ ਭਾਈਆਂ ਵਾਲੇ ਸ਼ਿਵਾਲੇ ਤੋਂ ਹੋਰ ਪਤਾ ਨਹੀਂ 7-8 ਅਣਪਛਾਤੇ ਬੰਦੇ ਲੈ ਕੇ ਜਿਹੜੇ ਮੰਦਿਰ 'ਚ ਆਏ ਹੈ, ਸਵੇਰੇ ਸਵੇਰੇ ਪੰਡਿਤ ਜੀ ਉੱਤੇ ਇੰਨਾ ਅਟੈਕ ਕੀਤਾ ਹੈ, ਉਹਦੀ ਸਾਰੀ FIR ਆਪਾਂ ਕਮਿਸ਼ਨਰ ਸਾਹਿਬ ਜੀ ਅੱਗੇ ਪੂਰੀ ਦਰਖਾਸਤ ਗਈ ਹੈ। ਤੇ ਜਿਹੜੇ ਬੰਦੇ ਤੇ ਇੰਨਾ ਅਟੈਕ ਹੋਇਆ ਹੋਵੇ, ਉਹ ਬੰਦਾ ਡਿਊਟੀ ਕਿੱਦਾਂ ਕਰੇਗਾ? ਪਹਿਲੇ ਤਾਂ ਮੈਨੂੰ ਇਹ ਦੱਸੋ। ਤੇ ਦੂਸਰੀ ਗੱਲ, ਤੁਸੀਂ ਕਹਿ ਰਹੇ ਹੋ ਕਿ ਪੰਡਿਤ ਜੀ ਓਮ ਪ੍ਰਕਾਸ਼ ਜੀ ਪਾਠ ਕਰ ਰਹੇ ਹੈ, ਉਹ ਅੱਜ ਹੀ ਨਹੀਂ ਕਰ ਰਹੇ। ਤੁਸੀਂ ਆ ਕੇ ਸਵੇਰੇ ਸਵੇਰੇ ਸੰਗਤ ਨੂੰ ਪੁੱਛੋ, ਉਹਨਾਂ ਦਾ ਮੰਗਲਵਾਰ ਤੇ ਵੀਰਵਾਰ ਉਹ ਆਪਣਾ ਧਾਰਮਿਕ ਵਰਤ ਰੱਖਦੇ ਨੇ ਤੇ ਉਹਨਾਂ ਦਾ ਇਹ ਅਨੁਸ਼ਠਾਨ ਹੁੰਦਾ ਹੈ ਕਿ ਜਦੋਂ ਉਹ ਗੱਦੀ ਤੇ ਬੈਠਦੇ ਆ, ਪਾਠ ਕਰਦੇ ਹੈ। ਇਹ ਤੁਹਾਡੇ ਅੱਗੇ ਹੀ ਨਹੀਂ ਕਰ ਰਹੇ, ਠੀਕ ਹੈ? ਤੁਸੀਂ ਇਸ ਗੱਲ ਦਾ ਗਲਤ ਮਤਲਬ ਨਾ ਕੱਢੋ ਕਿ ਪੰਡਿਤ ਜੀ ਜਵਾਬ ਨਹੀਂ ਦੇ ਸਕਦੇ। ਜੇ ਅੱਜ ਪੰਡਿਤ ਵਿਜੇ ਕੁਮਾਰ ਜੀ ਇੱਥੇ ਮੌਜੂਦ ਹੁੰਦੇ ਤੇ ਤੁਹਾਨੂੰ ਉਹ ਪੱਖ ਰੱਖਣ 'ਚ ਸਾਨੂੰ ਕੋਈ ਸ਼ਰਮ ਨਹੀਂ ਹੈ ਕਿ ਆਪਾਂ ਗਲਤ ਹੈਗੇ ਤਾਂ ਤੁਹਾਨੂੰ ਪੱਖ ਨਾ ਦਈਏ।
ਦੇਖੋ ਜੀ, ਮੈਂ ਉਹ ਗੱਲ ਕੀਤੀ ਜਿਹੜੀ ਸਾਹਮਣੇ ਹੈ।
ਹਾਂਜੀ, ਤੇ ਮੈਂ ਵੀ
ਕੱਲ ਦੀ ਪ੍ਰੈਸ ਕਾਨਫਰੰਸ ਵਿੱਚ ਮੈਂ ਪੰਡਿਤ ਜੀ ਨੂੰ ਵੀ ਦਿਖਾਤਾ ਔਰ ਬਕਾਇਦਾ ਉਹਨਾਂ ਨਾਲ ਗੱਲ ਕਰਨੀ ਚਾਹੀ, ਲੇਕਿਨ ਤੁਸੀਂ ਮੇਰੀਆਂ ਭੈਣਾਂ ਹੋ, ਬਣਦਾ ਤੇ ਉਹਨਾਂ ਦਾ ਸੀ, ਕਿਉਂਕਿ ਚਲੋ ਤੁਸੀਂ ਵੀ ਇੱਕ ਹਿੱਸਾ ਹੋ ਉਹਨਾਂ ਦੇ ਪਰਿਵਾਰ ਦਾ।
ਨਹੀਂ, ਨਹੀਂ। ਆਪਾਂ ਭਾਜੀ
ਇਸ ਕਰਕੇ ਤੁਸੀਂ ਜੋ ਵੀ ਕਿਹਾ ਸੀ ਤੁਹਾਡਾ ਪੱਖ ਲਿਆ ਵਾ।
ਜੀ ਜੀ ਆਪਾਂ ਤੁਸੀਂ ਇੱਕ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦੀ ਹਾਂ।
ਹੁਣ ਤੁਸੀਂ ਦੱਸੋ ਕਿ ਜਿਹੜਾ ਇੱਕ ਸਵਾਲ ਸੀਗਾ ਇਹ ਗੱਲ ਬਹਿਸ ਵਿੱਚ ਆ ਰਹੀ ਆ ਕਿ ਸਵਾਲ ਸੀਗਾ ਵੀ ਤੁਸੀਂ ਵਿਰਾਸਤੀ ਇੱਥੇ ਜਿਹੜਾ ਵਾ ਕਬਜ਼ਾ ਆਪਾਂ ਕਰਕੇ ਬੈਠ ਸਕਦੇ ਆ ਕਿ ਨਹੀਂ?
ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ।
ਇਹ ਮੇਰਾ ਨਹੀਂ ਕਹਿਣਾ ਜੀ, ਪ੍ਰਬੰਧਕਾਂ ਦਾ ਕਹਿਣਾ ਆ।
ਪ੍ਰਬੰਧਕਾਂ ਤੋਂ ਕਹਿਣਾ ਹੈਗਾ ਨਾ, ਤੇ ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹਾਂਗੀ ਕਿ ਮੰਦਿਰ 'ਚ ਪੁਜਾਰੀ ਕਿਸ ਲਈ ਰੱਖੇ ਜਾਂਦੇ ਨੇ? ਕਿ ਮੰਦਿਰ ਦੀ ਪੂਰੀ ਮੰਦਿਰ ਦਾ ਧਿਆਨ ਰੱਖਣ। ਇੱਕ ਮਿੰਟ ਸੁਣ ਲਓ।
ਮੰਦਰ ਦੇ ਧਿਆਨ ਦੀ ਗੱਲ ਕਰੀਏ ਤਾਂ ਸਰੋਵਰ ਵੀ ਗੰਦਾ ਹੈ, ਗੋਬਰ ਵੀ ਖਿਲ ਰਿਹਾ ਵਾ।
ਸਰੋਵਰ ਦੀ ਮੈਂ ਗੱਲ ਹੀ ਨਹੀਂ ਕਰ ਰਹੀ, ਮੈਂ ਸਰੋਵਰ ਦੀ ਵੀ ਨਹੀਂ ਗੱਲ ਕਰਨੀ।
ਮੈਂ ਤੁਸੀਂ ਕਿਹਾ ਧਿਆਨ ਰੱਖਣ ਦੀ ਗੱਲ।
ਮੈਂ ਨਾ ਸਰੋਵਰ ਦੀ ਗੱਲ ਕਰ ਰਹੀ, ਨਾ ਮੈਂ ਗੋਬਰ ਦੀ ਗੱਲ ਕਰ ਰਹੀ। ਪੰਡਿਤ ਜੀ ਦਾ ਮੈਂ ਤੁਹਾਨੂੰ ਇੱਕ ਪੱਖ ਰੱਖ ਰਹੀ ਹਾਂ ਕਿ ਇੱਕ ਪੰਡਿਤ ਜੀ ਪੁਜਾਰੀ ਜਦੋਂ ਮੰਦਿਰ 'ਚ ਬਹਿੰਦੇ ਨੇ ਨਾ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਪੂਰੇ ਮੰਦਿਰ ਨੂੰ ਸੰਭਾਲ ਕੇ ਰੱਖਣਾ, ਪੂਰੇ ਮੰਦਿਰ 'ਚ ਕੋਈ ਇਹੋ ਜਿਹਾ ਐਕਸ਼ਨ ਨਾ ਹੋ ਜੇ, ਠੀਕ ਹੈ? ਤੇ ਇਹ ਜਿਹੜਾ ਤੁਸੀਂ ਪੰਡਿਤ ਜੀ ਤੇ ਅੱਜ ਐਲੀਗੇਸ਼ਨ ਲਗਾ ਰਹੇ ਹੋ, ਇਹ ਮੈਨੇਜਮੈਂਟ ਦੁਆਰਾ ਰੱਖੇ ਗਏ ਪੰਡਿਤ ਜੀ ਨੇ।
ਮੈਂ ਨਹੀਂ ਜੀ ਲਾ ਰਿਹਾ ਤੁਹਾਡੇ
ਸੁਣ ਲਓ ਜੀ। ਮੈਂ ਮੈਨੇਜਮੈਂਟ ਦੀ ਐਲੀਗੇਸ਼ਨ ਦਾ ਹੀ ਜਵਾਬ ਦੇ ਰਹੀ ਹਾਂ। ਇਹ ਮੈਨੇਜਮੈਂਟ ਦੁਆਰਾ ਰੱਖੇ ਗਏ ਪੰਡਿਤ ਜੀ ਨੇ, ਜਿਹੜੇ ਕਿ ਮੰਦਿਰ ਦੀ ਗੋਲਕ ਦੇ ਵਿੱਚ ਤਾਰ ਪਾ ਕੇ ਮੰਦਿਰ 'ਚ ਚੋਰੀ ਕਰ ਰਹੇ ਨੇ। ਤੇ ਪ੍ਰੈਜ਼ੈਂਟ 'ਚ ਜਿਹੜੇ ਪੰਡਿਤ ਜੀ ਹੁਣ ਇਹਨਾਂ ਨੇ ਬਿਠਾਏ ਹੋਏ ਨੇ ਹਨੂਮਾਨ ਜੀ ਦੀ ਤਰਫ, ਤੁਸੀਂ ਕਹਿ ਰਹੇ ਹੋ ਹਨੂਮਾਨ ਜੀ ਦਾ ਵੱਡਾ ਦਿਨ ਹੈਗਾ, ਉਹਦੀ ਵੀਡੀਓ ਆਪਾਂ ਸ਼ੋਅ ਕਰਾਂਗੇ।
ਕਿ ਪੰਡਿਤ ਜੀ ਬੈਠੇ ਬੈਠੇ ਮੋਬਾਈਲ ਚਲਾ ਰਹੇ ਸੀਗੇ ਤੇ ਨਾਲ ਹੀ ਚੋਰ ਗਿਆ ਹੈ ਅੰਦਰ, ਬੜੇ ਆਰਾਮ ਨਾਲ ਚੋਰ ਗਿਆ ਹੈ। ਹਨੂਮਾਨ ਜੀ ਦੀ ਜੋਤ ਦੇ ਥੱਲੇ 20 ਸਾਲਾਂ ਤੋਂ ਪੁਰਾਣੀਆਂ ਪਈਆਂ ਥਾਲੀਆਂ ਤੇ ਤਲ ਉੱਥੋਂ ਚੁੱਕਿਆ ਹੈ, ਬਾਹਰ ਆਇਆ ਹੈ, ਜੈਕਟ ਵਿੱਚ ਰੱਖਿਆ ਹੈ। ਉਹਦੇ ਨਾਲੇ ਪੰਡਿਤ ਜੀ ਕੋਲੋਂ ਪ੍ਰਸ਼ਾਦ ਲੈ ਕੇ ਅਗਲੇ ਵਾਪਸ ਚਲੇ ਗਏ ਨੇ। ਤੇ ਇਹ ਚੀਜ਼ ਇਹੋ ਜਿਹੇ ਪੁਜਾਰੀ ਰੱਖਣਾ ਚਾਹੁੰਦੇ ਨੇ?